ਕਿਉਂਕਿ ਮੈਂ ਇਸ ਫੀਲਡ ਵਿੱਚ ਆਪਣੀ ਜ਼ਿੰਦਗੀ ਗੁਜ਼ਾਰੀ ਹੈ, ਮੈਂ ਸਮਝਦਾ ਕਿ ਸ਼ਹੀਦੀ ਦੇ ਸਿੱਖ ਸੰਕਲਪ ਸੰਕਲਪ ਬਾਰੇ ਜੇ ਅਜੇ ਤੱਕ ਫਾਰਮੂਲੇਟ ਕੁਛ ਨਹੀਂ ਹੋਇਆ ਤਾਂ ਉਹਦੀ ਜ਼ਿੰਮੇਵਾਰੀ ਮੇਰੇ ਤੇ ਹੈ। ਅੱਜ ਵੀ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ ਨਾ, ਤੇ ਮੈਂ ਸਮਝਦਾ ਵੀ ਸ਼ਹਾਦਤ ਜਿਹੜੀ ਆ, ਇਹਨੂੰ ਸਿੱਖ ਸਪਿਰਿਟ ਵਿੱਚ ਦੋ ਲਫ਼ਜ਼ਾਂ ਨਾਲ ਰਿਲੇਟ ਕਰਕੇ ਤੁਸੀਂ ਆਪਣੇ ਤੌਰ ਤੇ ਵੀ ਖੋਲ ਸਕਦੇ ਹੋ ਇਹਨੂੰ। ਇੱਕ ਹੈ ਵਲੰਟੀਅਰਿੰਗ। ਵਲੰਟੀਅਰਿੰਗ ਸਪਿਰਿਟ ਜਿਹੜੀ ਹੈ ਸਿੱਖ ਦੀ, ਇਹ ਆਪਣੇ ਆਪ ਵਿੱਚ ਡਿਸਟਿੰਕਟ ਹੈ, ਔਰ ਵਲੰਟੀਅਰਿੰਗ ਸਪਿਰਿਟ ਨਾਲ ਭਾਣੇ ਦਾ ਜਿਹੜਾ ਸੋਚ ਹੈ, ਜਿਹੜੀ ਭਾਣੇ ਦੀ ਸਪਿਰਿਟ ਹੈ, ਉੱਥੇ ਤੱਕ ਪਹੁੰਚਣਾ ਮੇਰੇ ਮੁਤਾਬਕ ਸ਼ਹਾਦਤ ਹੈ। ਇਹਨੂੰ ਅਸੀਂ ਬਾਣੀ ਵਿੱਚੋਂ ਵੀ ਕਿਸੇ ਪਾਸੇ ਨਹੀਂ ਕਰ ਸਕਦੇ ਹਾਂ। ਹੁਣ ਪ੍ਰੋਬਲਮ ਕੀ ਹੈ? ਪ੍ਰੋਬਲਮ ਇਹ ਹੈ ਕਿ ਇਹਦਾ ਇਤਿਹਾਸ ਵਿੱਚ ਬਖਾਨ ਤੇ ਸਾਡੇ ਕੋਲ ਹੈ, ਪਰ ਇਹਦੀ ਜਿਹੜੀ ਸਿਧਾਂਤ ਹੈ, ਜਿਹਨੂੰ ਭਾਸ਼ਾ ਵਿਦਵਾਨਾਂ ਨੇ ਦੇਣੀ ਸੀ, ਉਹ ਮਤਲਬ ਛੇਤੀ ਪ੍ਰਾਪਤ ਨਹੀਂ ਹੈ। ਜਦੋਂ ਫਾਰਮੂਲੇਸ਼ਨ ਕਿਸੇ ਬਰੀਕ ਸਮਝ ਦੀ ਨਾ ਹੋਵੇ ਤਾਂ ਉਸ ਤੇ ਫਿਰ ਆਪਾ ਧਾਪੀ ਸ਼ੁਰੂ ਹੋ ਜਾਂਦੀ ਹੈ, ਜੋ ਮਰਜ਼ੀ ਬੋਲੀ ਜਾਓ, ਜਦੋਂ ਮਰਜ਼ੀ ਲੈ ਕੇ ਤੁਰ ਜਾਓ। ਹੁਣ ਇਹ ਹੈ ਕਿ ਇਹ ਮਤਲਬ ਸਵਾਲ ਤੇ ਇੱਥੇ ਹੋਣਾ ਚਾਹੀਦਾ ਵੀ ਇਹ ਕਿਉਂ ਨਹੀਂ ਹੈ। ਅਮਰਜੀਤ ਗਰੇਵਾਲ ਨੇ ਇਹਦੇ ਤੇ ਬੋਲ ਦੇਣਾ, ਮੈਨੂੰ ਇਸ ਗੱਲ ਦਾ ਪਤਾ ਹੈ, ਮੈਂ ਉਹ ਇਸ ਕਰਕੇ ਇੱਥੇ ਹੀ ਛੱਡ ਦੇਣਾ ਸਵਾਲ ਵਾਂਗੂ ਹੀ। ਹੁਣ ਜਦੋਂ ਦੋ ਲਫ਼ਜ਼ ਇੱਕ ਲਫ਼ਜ਼ ਕਹਿਣੀ ਹੋਵੇ ਤਾਂ ਮੈਂ ਕਹਾਂਗਾ ਵੀ ਕੰਧ ਤੇ ਲਹੂ ਨਾਲ ਲਿਖੀ ਹੋਈ ਇਬਾਰਤ ਹੀ ਸ਼ਹਾਦਤ ਹੈ, ਜਿਹਨੂੰ ਹਰ ਬੰਦਾ ਵੇਖ ਵੀ ਸਕਦਾ, ਪੜ੍ਹ ਵੀ ਸਕਦਾ ਹੈ। ਅਸੀਂ ਬਚਪਨ ਤੋਂ ਦੇਖਦੇ ਆਏ ਹਾਂ, ਪੜ੍ਹਦੇ ਆਏ ਹਾਂ, ਮੈਂ ਉਹਦੇ ਡਿਟੇਲ ਵਿੱਚ ਨਹੀਂ ਜਾਂਦਾ। ਸਿੱਖਾਂ ਦੀ ਸ਼ਾਨਾਬਤੀ ਵਿਰਾਸਤ ਵਿੱਚੋਂ ਸ਼ਹਾਦਤ ਨਾਲ ਸੰਬੰਧਿਤ ਹਵਾਲੇ ਤਾਂ ਸਾਹਮਣੇ ਆਉਂਦੇ ਰਹੇ ਹਨ, ਪਰ ਸ਼ਹਾਦਤ ਦਾ ਜਿਹੜਾ ਹੈਗਾ ਹੈ ਨੈਰੇਟਿਵ, ਉਹ ਅਜੇ ਵੇਖਣ ਵਿੱਚ ਨਹੀਂ ਆਇਆ। ਹਾਲਾਂਕਿ ਮੇਰੇ ਕੋਲ ਮੇਰੇ ਸਾਹਮਣੇ ਪੰਨੂ ਬੈਠਾ ਹੈ, ਮੈਂ ਲੇਕਿਨ ਮੇਰੀ ਨਹੁੰ ਹੈ ਇਹਨੂੰ ਕਿ ਸਾਡੇ ਮੇਰੇ ਸਮਕਾਲੀਆਂ ਵਿੱਚੋਂ ਸਭ ਤੋਂ ਵੱਡਾ ਨੈਰੇਟਿਵ ਹੈ ਇਹ, ਪਰ ਇਹਨੇ ਨੈਰੇਟਿਵ ਬਿਲਡ ਕਰ ਸਕਦਾ ਹੈ, ਪਰ ਅਜੇ ਹੋਣਾ ਹੈ। ਮੇਰੇ ਵਾਲੀ ਉਮਰ ਵਿੱਚ ਉਹੀ ਕਹਿਣਾ ਚਾਹੀਦਾ ਹੈ ਜਿਸ ਨੂੰ ਤੁਸੀਂ ਡਾਈਂਗ ਸਟੇਟ ਵੱਲੋਂ ਲੈ ਸਕੋ। ਮੇਰਾ ਮਤਲਬ ਮੈਂ ਇਸ ਇਸ ਜ਼ਿੰਮੇਵਾਰੀ ਨਾਲ ਗੱਲ ਕਰ ਰਿਹਾ। ਹੁਣ ਇਹ ਹੈ ਕਿ ਇਹ ਨਹੀਂ ਵੀ ਇਹਦੇ ਬਾਰੇ ਕੋਸ਼ਿਸ਼ ਨਹੀਂ ਹੋਈ, ਇਹਦੇ ਵਾਸਤੇ ਕੋਸ਼ਿਸ਼ ਹੋਈ। ਮੈਂ ਇੱਕ ਐਗਜ਼ਾਮਪਲ ਦੇਣਾ ਡਾਕਟਰ ਹਰਭਜਨ ਸਿੰਘ ਦੀ, ਕਿ ਉਹਨਾਂ ਨੇ ਕੋਸ਼ਿਸ਼ ਕੀਤੀ ਬਹੁਤ ਕੁਛ, ਉਹਨਾਂ ਦੀਆਂ ਲਿਖਤਾਂ ਤੋਂ ਜਿਹੜੇ ਉਹਨੂੰ ਜਾਣਦੇ ਨੇ ਉਹ ਸਮਝ ਵੀ ਸਕਦੇ ਨੇ। ਮੈਂ ਉਹਨਾਂ ਦੀ ਇੱਕ ਲਾਈਨ ਜਿਹੜੀ ਹੈ ਕੋਟ ਕਰਨਾ ਚਾਹੁੰਦਾ। ਪ੍ਰਭ ਜੀ, ਆਪਣਾ ਬਿਰਦ ਵਿਚਾਰੋ, ਆਪਣਾ ਜਨ ਆਪਣੇ ਹੀ ਕਰ, ਗੈਰਾਂ ਵਾਂਗ ਨਾ ਮਾਰੋ।
ਹੁਣ ਇਹ ਉਹ ਚੋਲਾ ਟਾਕੀਆਂ ਵਾਲਾ ਸਾਰਿਆਂ ਨੇ ਦੇਖਿਆ, ਲਿਟਰੇਚਰ ਵਾਲਿਆਂ ਨੂੰ ਪਤਾ, ਉਹਦੇ ਵਿੱਚ ਬਹੁਤ ਕੁਛ ਹੋ ਗਿਆ। ਹੁਣ ਇਹਦੇ ਹੋਇਆ ਇਹ ਕਿ ਇਹ ਗੱਲ ਜਿਹੜੀ ਸੀ ਸ਼ਹਾਦਤ ਦੀ, ਬਖਾਨ ਦੀ, ਨੈਰੇਟਿਵ ਦੀ, ਉਹ ਦੋ ਤਰ੍ਹਾਂ ਹੋਈ, ਇੱਕ ਕਵੀਆਂ ਨੇ ਕੀਤੀ, ਇੱਕ ਢਾਡੀਆਂ ਨੇ ਕੀਤੀ। ਕਵੀਆਂ ਵਾਲੀ ਸਾਡੇ ਕੋਲ ਹੈ, ਮਤਲਬ ਅੱਲਾ ਯਾਰ ਖਾਂ ਜੋਗੀ ਨੂੰ ਅਸੀਂ ਕੇਂਦਰ ਵਿੱਚ ਰੱਖ ਲਿਆ ਹੋਇਆ ਹੈ, ਹਾਲਾਂਕਿ ਜਦੋਂ ਗੱਲ ਕਰਾਂਗੇ, ਪਰ ਉਹਦਾ ਐਨਾਲਿਸਿਸ ਕਰਕੇ ਉਹਦਾ ਨੈਰੇਟਿਵ ਬਿਲਡ ਨਹੀਂ ਹੋਇਆ। ਉਹ ਨੈਰੇਟਿਵ ਬਿਲਡ ਜਦੋਂ ਕਰਾਂਗੇ ਤੇ ਅਸੀਂ ਦਿਖਾਉ ਨੈਰੇਟਿਵ ਬਿਲਡ ਕਿਵੇਂ ਹੁੰਦਾ ਹੈ। ਪਰ ਦੂਜਾ ਬੰਦਾ ਮੈਂ ਨਾਲ ਲੈਣਾ ਤੁਹਾਡੇ ਵਿੱਚੋਂ ਸੋਹਣ ਸਿੰਘ ਸੀਤਲ। ਜਦੋਂ ਅੱਲਾ ਯਾਰ ਖਾਂ ਜੋਗੀ ਮਾਤਾ ਜੀ ਪੋਤਿਆਂ ਨੂੰ ਤਿਆਰ ਕਰਕੇ ਤੋਰਦੇ ਨੇ ਸੱਦੇ ਤੇ, ਤੋ ਕਹਿੰਦੇ ਦਸਤਾਰ ਸਜਾ ਤੋਲੂੰ, ਕਲਗੀ ਸਜਾ ਤੋਲੂੰ, ਉਹ ਤਿਆਰੀ ਇਸ ਤਰ੍ਹਾਂ ਕਰਦੇ ਨੇ, ਉਹ ਨੈਰੇਟਿਵ ਇੰਨਾ ਕੁ ਹੈ। ਪਰ ਇਹੀ ਜਦੋਂ ਅਸੀਂ ਦੇਖਦੇ ਹਾਂ ਉਹਦੇ ਵਿੱਚ ਸੋਹਣ ਸਿੰਘ ਸੀਤਲ 'ਚ, ਤਾਂ ਹੁਣ ਤੇ ਦੇਖੋ ਵੀ ਸੋਹਣ ਸਿੰਘ ਸੀਤਲ ਦਾ ਉਹੀ ਲਮਹਾ ਜਿਹਦੇ ਤੇ ਅੱਲਾ ਯਾਰ ਖਾਂ ਉਹਦੀਆਂ ਦੋ ਲਾਈਨਾਂ ਨੇ ਸਜਾਉਣ ਦੀਆਂ, ਉਹਨਾਂ ਨੂੰ ਉਹਨਾਂ ਦੀ ਕਲਗੀ ਸਜਾਉਣ ਦੀਆਂ, ਇਹ ਹੈਗੇ ਹੈਗੀਆਂ ਨੇ, ਮੈਂ ਹੁਣ ਕੋਟ ਨਹੀਂ ਕਰ ਰਿਹਾ। ਸੀਤਲ ਜਿਹੜਾ ਉਹ ਜਦੋਂ ਉਹ ਇਸ ਨੂੰ ਡੀਲ ਕਰਦਾ ਤੇ ਉਹਦੇ ਵਾਸਤੇ ਉਹਦੇ ਕੋਲ ਬਾਣੀ ਦੀ ਸਪਿਰਿਟ ਵੀ ਹੈ, ਇਤਿਹਾਸ ਵੀ ਹੈ ਤੇ ਉਹਦੀ ਆਪਣੀ ਇੱਕ ਢਾਡੀ ਕਲਾ ਹੈ। ਸੀਤਲ ਨੂੰ ਕਹਿੰਦਾ, ਉੱਠੋ ਮੇਰੇ ਲਾਲ ਜੀ, ਉੱਠ ਮੁਖ ਦਿਖਲਾਓ, ਸੱਦਣ ਆਏ ਜਮਾਦਾਰ ਨੇ ਕਚਹਿਰੀ ਜਾਓ, ਦੇਸ਼ ਧਰਮ ਦੇ ਵਾਸਤੇ ਜਿੰਦ ਘੋਲ ਕਮਾਓ, ਪੁਰਜ਼ਾ ਪੁਰਜ਼ਾ ਕੱਟ ਮਰੋੜਨੀ ਸੀਸ ਦਿਲਾਓ। ਹੁਣ ਇਹ ਨੈਰੇਟਿਵ ਇੱਥੇ ਹੀ ਨਹੀਂ ਕੱਲਾ, ਇਹ ਜਦੋਂ ਚਮਕੌਰ ਸਾਹਿਬ ਕਸ਼ੀਦੀ ਵਾਪਰਦੀ ਉੱਥੇ ਵੀ ਹੈ। ਹੁਣ ਸੀਤਲ ਦੀਆਂ ਤੇ ਮਤਲਬ ਬਾਰਾਂ ਤੇਰਾਂ ਕਿਤਾਬਾਂ ਨੇ, ਤੇਰਾਂ ਚੌਦਾਂ ਸੌ ਪੰਦਰਾਂ ਸੌ ਦੀਆਂ ਸਿੰਘ ਤੋਂ ਸਾਰੀਆਂ ਮਿਲ ਜਾਂਦੀਆਂ ਨੇ, ਸੀਤਲ ਹੰਝੂ, ਸੀਤਲ ਦਰਦ ਸਾਰਾ, ਪਰ ਉਹ ਉਹ ਬਹੁਤੀ ਪੜ੍ਹਨ ਵਿੱਚ ਨਹੀਂ ਆ ਰਹੀ। ਮੈਂ ਜਦੋਂ ਇਸ ਫੀਲਡ ਵਿੱਚ ਚੱਲਦਾ, ਮੈਨੂੰ ਸਟੂਡੈਂਟ ਜਿਹੜੇ ਨੇ ਉਹਨਾਂ ਨੇ ਇਸ ਪਾਸੇ ਨਾਮ, ਅਸੀਂ ਉਹਨਾਂ ਨੂੰ ਪ੍ਰੇਰ ਕੇ ਵੀ ਇਸ ਪਾਸੇ ਧਿਆਨ ਰੱਖਿਆ, ਪਰ ਅਸੀਂ ਸੀਤਲ ਦੇ ਦੀ ਸੁਣ ਸੁਣ ਕੇ ਸਿੱਖ ਪੱਕੇ ਹੋਏ ਹੋਏ ਹਾਂ। ਇਸ ਕਰਕੇ ਮੈਂ ਇਹ ਕਹਿਣਾ ਕਿ ਜਿਵੇਂ ਹੁਣ ਸੀਤਲ ਨੇ ਛੋਟੇ ਸਾਹਿਬਜ਼ਾਦੇ ਦਾ ਦ੍ਰਿਸ਼ ਪੇਸ਼ ਕਰਨਾ ਜੰਗ ਦਾ, ਤੇ ਉਹ ਉਹ ਕਹੇਗਾ, ਚੜ੍ਹ ਪਿਆ ਪੁੱਤ ਦਸ਼ਮੇਸ਼ ਦਾ ਛੋਟੀ ਉਮਰ ਦੇ ਫੱਬਵੀਂ ਨੁਹਾਰ, ਇਉਂ ਨਿਕਲਿਆ ਗੜ੍ਹੀ ਵਿੱਚੋਂ ਸੂਰਮਾ ਆਇਆ ਚੰਦ ਬੱਦਲਾਂ ਚੋਂ ਬਾਹਰ, ਉਹਨੇ ਆਉਂਦਿਆਂ ਤੀਰਾਂ ਦੀ ਝੜੀ ਲਾਤੀ, ਲੱਗੇ ਹੋਣ ਸੀਨਿਆਂ ਵਿੱਚੋਂ ਪਾਰ। ਹੁਣ ਉਹ ਉਹਦੀ ਉਹਦੀ ਉਹ ਸਾਰੇ ਤੋਂ ਜਿਹੜਾ ਨੈਰੇਟਿਵ ਵਿੱਚ ਨਾ ਉਹ ਸੋਚੇ ਸਾਰੇ ਮਾਰ ਕੇ ਰੱਖ ਲਈ ਰੱਖ ਲਈ ਜ਼ਿੰਦਗਾਨੀ, ਇਹ ਵੀ ਉਹੀ ਕਹਿੰਦਾ, ਕਿਸੇ ਨਹੀਂ ਕਹਿਣਾ ਸਤਿਗੁਰੂ ਪੁੱਤਰਾਂ ਦਾ ਦਾਨੀ। ਇਹ ਕੋਈ ਬਹੁਤ ਐਡੀ ਨੈਰੇਟਿਵ ਜਦੋਂ ਫਿਕਸ ਕਰਾਂਗੇ ਇਹਨੂੰ, ਇਹ ਹੋਰ ਜਿਹੜੀ ਆ ਨਰਮ ਹੋ ਜਾਏਗੀ। ਜਾਂ ਉਹ ਹੁਣ ਦਸਮ ਪਾਤਸ਼ਾਹ ਹਜ਼ੂਰ ਨੇ ਆਪਣੇ ਬੱਚਿਆਂ ਨੂੰ ਜਿਹੜੇ ਕਿ ਉਹਨਾਂ ਦੀ ਅੜਦਲ ਵਿੱਚ ਪਲੇ ਨੇ, ਉਹਨਾਂ ਦੇ ਨਾਲ ਪਲੇ ਨੇ, ਉਹਨਾਂ ਦੇ ਸਿੱਖਿਆ ਵਿੱਚ ਪਲੇ ਹੋਏ ਨੇ, ਉਹਨਾਂ ਨੂੰ ਉਦੋਂ ਉਹਨਾਂ ਨੇ ਕੀ ਕਿਹਾ ਉਹਦੇ ਬਾਰੇ ਵੀ ਸੀਤਲ ਕਹਿੰਦਾ, ਮੈਂ ਤੇਰੇ ਪੜਦਾਦਾ ਜੀ ਸਨ ਧਣੀ ਤਲਵਾਰ ਦੇ, ਮੀਰੀ ਪੀਰੀ ਦੇ ਮਾਲਕ ਯੋਧੇ ਸੰਸਾਰ ਦੇ, ਜਿੰਨੇ ਫੱਟ ਲੱਗਣ ਜਿਸਮ ਤੇ ਓਨਾ ਉਹ ਪਿਆਰ ਦੇ, ਬੈਠੇ ਅੱਜ ਸੱਚਖੰਡ ਅੰਦਰ ਵਹਿੰਦੇ ਪੋਤਿਆਂ ਦੀ ਕਾਰ ਨੂੰ, ਹੱਥੀਂ ਗੁਰ ਵਿਦਿਆ ਕਰਦੇ ਛਿੰਦੇ ਜੁਝਾਰ ਨੂੰ। ਹੁਣ ਇਹ ਮੈਂ ਇਹ ਨਹੀਂ ਕਹਿੰਦਾ ਵੀ ਅੱਲਾ ਯਾਰ ਖਾਂ ਜੋਗੀ ਦੀ ਕੋਈ ਘੱਟ ਹੈ ਯੋਗਦਾਨ ਉਹਦੇ ਤੇ, ਕਿੰਤੂ ਹੋਰ ਕਿਸਮ ਦੇ ਹੋਣਗੇ। ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ ਵੀ ਸਾਨੂੰ ਸਾਡਾ ਲਿਟਰੇਚਰ ਵਰਤ ਕੇ ਅੱਗੇ ਤੱਕ ਪਹੁੰਚਣ ਦੀ ਜਿਹੜੀ ਹੈ ਲੋੜ ਹੀ ਨਹੀਂ ਪਈ। ਇਸ ਕਰਕੇ ਸ਼ਹਾਦਤ ਦਾ ਕਨਸੈਪਟ ਜਿਹੜਾ ਹੈ ਉਹਦੇ ਵਿੱਚ ਮੈਂ ਇਹ ਸਮਝਦਾ ਕਿ ਉਹਦਾ ਸਾਡੇ ਕੋਲ ਇਤਿਹਾਸ ਤਾਂ ਹੈ ਸ਼ਹਾਦਤ ਦੇ ਕਨਸੈਪਟ ਦਾ, ਉਹਦਾ ਸਾਡੇ ਕੋਲ ਕਨਸੈਪਟ ਨਹੀਂ ਹੈ। ਇਹ ਇੱਕ ਮਤਲਬ ਪੁਰਾਣੀ ਕਹਾਵਤ ਹੈ ਜਿਹੜੇ ਉਸ ਜ਼ਮਾਨੇ ਦੇ ਲੋਕ ਨੇ ਉਹਦਾ। ਇਹ ਪ੍ਰਿੰਸੀਪਲ ਜੋਧ ਸਿੰਘ ਦੀ ਵਾਈਸ ਚਾਂਸਲਰ ਸਾਹਿਬ ਉਹਨਾਂ ਦਾ ਫਿਕਰਾ ਹੈ ਕਿ ਮੈਂ, ਤੁਸੀਂ ਮੁੰਡਿਓ ਪੁੱਛਦੇ ਹੋ ਵੀ ਸੰਖੇਪ 'ਚ ਦੱਸੋ ਜਪਜੀ ਕੀ ਹੈ, ਮੈਂ ਤੇ ਇੱਕ ਘੰਟਾ ਦਾ ਬੋਲ ਸਕਦਾ ਪਰ ਮੈਂ ਸੰਖੇਪ 'ਚ ਨਹੀਂ ਦੱਸ ਸਕਦਾ। ਸ਼ਹਾਦਤ ਬਾਰੇ ਵੀ ਇਹੀ ਹੈ, ਜਿਹਨੂੰ ਮਰਜ਼ੀ ਛੇੜ ਲਓ ਉਹ ਸ਼ਹਾਦਤ ਦੇ ਸਾਰੇ ਕਿੱਸੇ ਜਿਹੜੇ ਨੇ ਬਿਆਨ ਕਰ ਦੇਣਗੇ, ਪਰ ਉਹ 'ਚੋਂ ਫਾਰਮੂਲੇਟ ਕਰਕੇ ਅਸੀਂ ਹੱਥ 'ਚ ਕੀ ਫੜਾਉਣਾ ਹੈ ਉਹ ਨਹੀਂ ਦਿਆਂਗੇ। ਇਸ ਕਰਕੇ ਉਹ ਜਿਹੜਾ ਕਹਿ ਰਿਹਾ ਉਹਦੇ ਕੋਲ ਰਹਿ ਜਾਂਦਾ ਹੈ, ਜਿਹਨੂੰ ਅਸੀਂ ਦੱਸਣਾ ਚਾਹੁੰਦੇ ਉਹਦੇ ਕੋਲ ਨਹੀਂ ਪਹੁੰਚਦਾ। ਇਸ ਇਹ ਇਹ ਇੱਕ ਤੇ ਮੈਂ ਇਹ ਸਮਝਦਾ ਕਿ ਅਸੀਂ ਇਹ ਗੱਲ ਜਿਹੜੀ ਹੈ ਮੈਂ ਨੋਟ ਕਰਵਾਉਣਾ ਚਾਹੁੰਦਾ ਸੀ। ਹੁਣ ਇਹ ਹੈ ਕਿ ਤੁਸੀਂ ਵਲੰਟੀਅਰਿੰਗ ਦੇ ਜੇ ਪੁਸਤਕ ਚੋਲਾ ਟਾਕਿਆਂ ਵਾਲਾ ਪੜ੍ਹਾਂਗੇ ਤਾਂ ਪਤਾ ਪਤਾ ਲੱਗੇਗਾ ਕਿ ਪੀੜ੍ਹੀ ਦਰ ਪੀੜ੍ਹੀ ਜੋ ਲਹੂ ਵਿੱਚ ਵਹਿੰਦਾ ਵਹਿੰਦਾ ਰਹਿੰਦਾ ਹੈ, ਉਹੀ ਜਦੋਂ ਗਵਾਹੀ ਬਣ ਕੇ ਇਤਿਹਾਸ ਵਿੱਚ ਪ੍ਰਗਟ ਹੁੰਦਾ ਹੈ ਤਾਂ ਸ਼ਹੀਦੀ ਵਾਪਰਦੀ ਹੈ। ਸ਼ਹੀਦੀ ਹੁੰਦੀ ਨਹੀਂ, ਸ਼ਹੀਦੀ ਵਾਪਰਦੀ ਹੈ। ਔਰ ਅੱਛਾ, ਹਾਲਾਂਕਿ ਅਸੀਂ ਦੋਨੇ ਹੀ ਜਿਹੜੀਆਂ ਹੈਗੀਆਂ ਨੇ ਘਟਨਾਵਾਂ ਸਾਡੇ ਕੋਲ ਹੈਗੀਆਂ ਦੋਨੇ ਪਾਸੇ ਦੀਆਂ, ਅਸੀਂ ਉਹਨਾਂ ਨੂੰ ਲੈ ਵੀ ਸਕਦੇ ਹਾਂ। ਹੁਣ ਪੰਚਮ ਪਾਤਸ਼ਾਹ, ਨੌਵੇਂ ਪਾਤਸ਼ਾਹ ਤੇ ਉਹਨਾਂ ਦੇ ਸਿੱਖਾਂ ਦੀਆਂ ਸ਼ਹੀਦੀਆਂ ਦਾ ਰੰਗ ਉਸ ਤਰ੍ਹਾਂ ਦਾ ਨਹੀਂ ਸੀ ਜਿਸ ਤਰ੍ਹਾਂ ਦਾ ਰੰਗ ਇਸ ਵੇਲੇ ਸਾਡੇ ਸਿਰ ਤੇ ਚੜ੍ਹ ਕੇ ਬੋਲ ਰਿਹਾ ਹੈ। ਇਹ ਵੱਡੀ ਗੱਲ। ਹੁਣ ਮਤਲਬ ਸਿਰ ਚੜ੍ਹ ਕੇ ਕਿਵੇਂ ਬੋਲ ਰਿਹਾ? ਅੱਲਾ ਯਾਰ ਖਾਂ ਜੋਗੀ ਜਿਹੜਾ ਉਹ ਕਹਿੰਦਾ, मज़हब को बादशाह ने बट्टा लगा दिया, हमने अमल से पंथ को अच्छा बना दिया। ਉਹ ਜੋਗੀ ਇਹ ਵੀ ਕਹਿੰਦਾ ਕਿ ਬੱਚੇ ਸਾਹਿਬਜ਼ਾਦੇ ਉਸ ਉਮਰ ਵਿੱਚ ਪ੍ਰੈਡਿਕਸ਼ਨ ਕਰ ਰਹੇ ਨੇ ਕਿ ਹੁਣ ਇਹ ਸਲਤਨਤ ਤੇ ਬਾਦਸ਼ਾਹੀ ਜਿਹੜੀ ਹੈ ਉਹ ਸਿੱਖਾਂ ਨੂੰ ਮਿਲੇਗੀ। ਇੱਕ ਗੱਲ ਮੈਂ ਹੋਰ ਵੀ ਕਹਿਣਾ ਚਾਹੁੰਦਾ, ਮੈਨੂੰ ਜਦੋਂ ਤੂੰ ਰੋਕ ਰਹੇਗਾ ਉਹਦੇ ਉਹਦੇ ਮੇਰੀ ਗੱਲ ਮੁੱਕ ਜਾਣੀ ਹੈ। ਮੈਂ ਸਮਝਦਾ ਕਿ ਹੁਣ ਅੱਲਾ ਯਾਰ ਖਾਂ ਜੋਗੀ ਨੂੰ ਲਓ ਤੁਸੀਂ, ਉਹਦੇ ਨੈਰੇਟਿਵ ਵਿੱਚੋਂ ਇਹ ਮਤਲਬ ਮਹਿਰਾ ਜਿਹੜਾ ਹੈ ਉਹ ਉਹ ਗੁੰਮ ਹੈ। ਹੁਣ ਮਹਿਰੇ ਦਾ ਜਿਹੜਾ ਗੁੰਮ ਹੋਣਾ ਹੈ, ਇਹ ਇੱਕ ਆਪਣੇ ਆਪ 'ਚ ਮੈਨੂੰ ਖਾਸ ਲੱਗਦਾ ਹੈ, ਕਿਉਂਕਿ ਮਹਿਰੇ ਨੇ ਦੁੱਧ ਪਿਆਇਆ, ਉਹਦੇ ਉਹਨਾਂ ਦਾ ਨੌਕਰ ਸੀ, ਉਹਦਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਗਿਆ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਪਹਿਲਾਂ। ਹੁਣ ਇਸ ਗੱਲ ਦਾ ਜਿਹੜਾ ਹੈਗਾ, ਇਹਨੂੰ ਅਸੀਂ ਉਹਨੂੰ ਕਿਉਂ ਨਹੀਂ ਉਸੇ ਲਿਆ ਸਕੇ, ਇਹ ਵੀ ਮੈਂ ਸਮਝਦਾ ਕਿ ਸਾਡੇ ਇੱਕ ਸਵਾਲੀਆ ਜਿਹਾ ਖੜਾ ਹੋਣਾ ਹੈ। ਹੁਣ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਗੱਲ ਕਰਦੇ ਵਾਲਿਆਂ ਦਾ ਇਸ ਵੇਲੇ ਆਧਾਰ ਇਕੱਲਾ ਯੋਗੀ ਹੈ। ਮੈਂ ਬੜੇ ਮਤਲਬ ਉਹ ਕਿੰਨੇ ਚਿਰ ਕਿੰਨੇ ਚਿਰ ਤੋਂ ਸੋਚ ਰਿਹਾ, ਯੋਗੀ ਤੋਂ ਬਿਨਾਂ ਕੋਈ ਹੈ ਹੀ ਨਹੀਂ। ਹਾਲਾਂਕਿ ਸਾਡੇ ਸਾਰੇ ਸਾਹਿਤ ਵਿੱਚ ਜਿਵੇਂ ਉਹ ਸਾਡਾ ਖਿਲਰਿਆ ਹੋਇਆ, ਉਹਨੂੰ ਇਕੱਠੇ ਕਰਕੇ ਪਰੋ ਕੇ ਅਸੀਂ ਲਿਆਉਣਾ ਚਾਹੀਦਾ। ਹੁਣ ਮੋਤੀ ਰਾਮ ਮਹਿਰੇ ਦਾ ਕੋਈ ਮੈਂ ਮੁਦਈ ਉਸ ਤਰ੍ਹਾਂ ਨਹੀਂ ਕਰ ਰਿਹਾ ਵੀ ਕੋਈ ਉਹਨੂੰ ਪੈਰਲਲ ਬਿਲਡ ਕਰਦਾ, ਪਰ ਉਹਦੇ ਨਾਲ ਮੈਨੂੰ ਐਜ਼ ਸਟੂਡੈਂਟ ਆਫ ਸਿੱਖੀਜ਼ਮ ਲੱਗਦਾ ਹੈ ਕਿ ਮੋਤੀ ਰਾਮ ਮਹਿਰੇ ਦੀ ਸ਼ਹੀਦੀ ਜਿਹੜੀ ਉਹ ਅੰਮ੍ਰਿਤਧਾਰੀ ਸਿੱਖ ਨਹੀਂ ਸੀ, ਉਹ ਕੇਸਾਧਾਰੀ ਇੱਕ ਸਿੱਖ ਸੀਗਾ। ਉਹ ਗੁਰੂ ਸਾਹਿਬ ਦੀ ਸਿੱਖਿਆ ਤੋਂ ਪ੍ਰਭਾਵਿਤ ਹੋਵੇਗਾ, ਉਹ ਗੁਰੂ ਸਾਹਿਬ ਦੇ ਨਾਂ ਤੇ ਹੀ ਸ਼ਹੀਦ ਹੋ ਗਿਆ ਸੀ। ਹੁਣ ਇਹਦੇ ਨਾਲ ਇੱਕ ਗੱਲ ਜਿਹੜੀ ਸਾਹਮਣੇ ਆਈ, ਜਿਹਨੇ ਨੈਰੇਟਿਵ ਕਰਨਾ, ਮੈਂ ਤਾਂ ਉਹਨੂੰ ਸੰਬੋਧਨ ਕਰ ਰਿਹਾ, ਜਦੋਂ ਨੈਰੇਟਿਵ ਸਾਹਮਣੇ ਆਉਣਾ ਉਦੋਂ ਇਹ ਆਉਣਾ ਹੈ ਕਿ ਸਿੱਖੀ ਰੂਟਸ ਤੱਕ ਕਿਵੇਂ ਪਹੁੰਚ ਗਈ ਸੀ, ਆਮ ਬੰਦੇ ਤੱਕ ਕਿਵੇਂ ਪਹੁੰਚ ਗਈ ਸੀ, ਸਿੱਧੇ ਸੰਪਰਕ ਤੋਂ ਬਿਨਾਂ ਵੀ ਕਿਵੇਂ ਪਹੁੰਚ ਗਈ ਸੀ। ਮਾਸ਼ਕੀ ਦਾ ਜਿਹੜਾ ਬਿਹੇਵੀਅਰ ਹੈ, ਔਰ ਉਹ ਆਪ ਰੋਟੀ ਪਕਾ ਕੇ ਦੇਣ ਦੀ ਥਾਂ ਤੇ ਮਾਈ ਤੋਂ ਰੋਟੀ ਪਕਾ ਕੇ ਲਿਆਉਂਦਾ, ਉਹ ਉਹਦੀ ਉਹ ਜਕੜ ਨਹੀਂ ਟੁੱਟੀ ਹੋਈ, ਉਹ ਜਕੜ ਤੋਂ ਮੁਕਤ ਨਹੀਂ ਹੋਇਆ, ਪਰ ਉਹ ਆਪਣੀ ਗੱਲ ਜਿਹੜੀ ਹੈ ਉਹ ਉਹਦੇ ਚੋਂ ਕੱਢਣੀ ਚਾਹੀਦੀ, ਸਾਨੂੰ ਲਿਆਉਣਾ ਚਾਹੀਦਾ ਕਿ ਸਿੱਖ ਧਰਮ ਦੀ ਜਿਹੜੀ ਗੁਰੂ ਸਾਹਿਬ, ਹਾਲਾਂਕਿ ਮੈਂ ਇਹ ਮਹਿਸੂਸ ਕਰਦਾ ਵੀ ਸਤਾਰਾਂ ਸੌ ਅੱਠ ਤੱਕ ਜੋ ਕੁਛ ਗੁਰੂ ਸਾਹਿਬਾਨ ਕਰ ਰਹੇ ਸਨ, for me Guru is God walking on earth. ਮੈਂ ਉਹਦੇ ਲਈ ਟੁੱਟ ਭੰਨ ਵਿੱਚ ਨਹੀਂ ਚੱਲ, ਪਰ ਮੈਂ ਉਹਨਾਂ ਨੂੰ ਪਰਸੀਵ ਕਿਵੇਂ ਕਰਨਾ, ਉਹਨਾਂ ਨੂੰ ਮੈਂ ਸਮਝਣਾ ਕਿਵੇਂ ਹੈ, ਤੇ ਸਮਝ ਕੇ ਮੈਂ ਲੋੜਵੰਦ ਤੱਕ ਲੈ ਕੇ ਕਿਵੇਂ ਜਾਣਾ, ਇਹ ਗੱਲ ਗੁੰਮ ਹੈ। ਇਹ ਗੱਲ ਅਕੈਡਮਿਕਸ ਗੁੰਮ ਰਹੀ, ਤੇ ਜਦੋਂ ਅਕੈਡਮਿਕਸ ਗੁੰਮ ਰਹੀ ਤੇ ਹੋਰ ਕਿਵੇਂ ਮਤਲਬ ਇਹਨੇ ਕੀ ਹੋਣਾ ਸੀ। ਹੁਣ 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 ਮੈਂ ਤੇ ਜਿਹੀ ਗੱਲ ਕਹਿਣਾ ਚਾਹੁੰਦਾ ਕਿ ਹੁਣ ਅੱਲਾ ਯਾਰ ਕਹਿੰਦਾ, दिलाई पंथ को सरबाजियों से सरदारी, बराए कौम ये रुतबे लहू बहा के लिए। ਬਹੁਤ ਵਧੀਆ ਗੱਲ ਹੈ, ਇਹਨੂੰ ਅਸੀਂ ਬੇਸ ਬੁਲਾ ਸਕਦੇ ਹਾਂ, ਪਰ ਮੈਂ ਇਹ ਸਮਝਦਾ ਇਹ ਹਾਂ ਕਿ ਸਾਡੇ ਕੋਲ ਜਿਹੜਾ ਹੁਣ ਇਹ ਹੁੰਦਾ ਕੀ ਹੈ, ਅਸੀਂ ਰਿਲੀਜੀਅਨ ਦਾ ਸਿੱਖ ਧਰਮ ਤੇ ਸਿੱਖ ਕਲਚਰ ਵਿੱਚ ਫਰਕ ਨਹੀਂ ਕਰ ਕਰ ਪਾ ਰਹੇ। ਸਿੱਖ ਸੱਭਿਆਚਾਰ ਵਿੱਚ ਉਹ ਕੁਝ ਵੀ ਚੱਲਦਾ ਰਹਿੰਦਾ ਹੈ ਜੋ ਸਿੱਖੀ ਮੁਤਾਬਕ ਨਹੀਂ ਵੀ।
ਪਰ ਸਿੱਖ ਧਰਮ ਵਿੱਚ ਉਹ ਨਹੀਂ ਚੱਲ ਸਕਦਾ। ਹੁਣ ਸਿੱਖ ਸੱਭਿਆਚਾਰ ਦੀਆਂ ਗੱਲਾਂ ਜਿਹੜੀਆਂ ਨੇ, ਹੁਣ ਅਸੀਂ ਸਿੱਖ ਧਰਮ ਵਜੋਂ ਸ਼ਹੀਦੀਆਂ ਨੂੰ ਆਮ ਬੰਦਾ ਲੈਂਦਾ ਸੀ ਪੇਂਡੂ, ਤੇ ਉਹ ਭੁੰਜੇ ਸੌਂਦਾ ਸੀ। ਮਤਲਬ ਹੁਣ ਇੱਕ ਕਿਤਾਬ ਸਾਡੀ ਆਈ ਛਪੀ ਹੈ, ਯੂਪੀ ਗਵਰਨਮੈਂਟ ਨੇ ਛਾਪ ਕੇ ਵੰਡੀ ਹੈ ਬੜੀ ਵੱਡੀ 'ਚ, ਤੇ ਉਹਦੇ ਵਿੱਚ ਇਹੀ ਇਹੀ ਹੈ ਕਿ ਦਾਦੀ ਜਿਹੜੀ ਹੈ ਉਹ ਦੋ ਪੋਤਿਆਂ ਨੂੰ, ਇੱਕ ਮੋਨਾ ਪੋਤਾ ਤੇ ਇੱਕ ਕੇਸਾਧਾਰੀ ਪੋਤਾ, ਉਹ ਦੋਨਾਂ ਪੋਤਿਆਂ ਨੂੰ ਗੱਲ ਸੁਣਾ ਰਹੀ ਹੈ ਤੇ ਉਹਦੇ ਹਵਾਲੇ ਨਾਲ ਗੱਲ ਸਾਹਮਣੇ ਆਈ। ਇੱਕ ਨੈਰੇਟਿਵ ਤੇ ਹੈ ਨਾ। ਹੁਣ ਇਸ ਕਰਕੇ ਜਿਹੜੀ ਗੱਲ ਕਲਚਰ ਇਹ ਹੋ ਗਿਆ ਕਿ ਸਿੱਖ ਧਰਮ ਨੇ ਇਸ ਕਰਦੇ ਸੀ ਵੀ ਸਾਡੇ ਕੋਲ ਦਸੰਬਰ ਦਾ ਲਾਸਟ ਵੀਕ ਜਿਹੜਾ ਉਦਾਸੀਆਂ ਦਾ ਪੀਰੀਅਡ ਸੀ, ਉਹ ਉਦਾਸੀ ਵਿੱਚ ਚੜ੍ਹਦੀ ਕਲਾ ਪਰੋ ਕੇ ਕਿਵੇਂ ਰੱਖਣੀ ਹੈ, ਇਹ ਵੀ ਕਿਸੇ ਨੈਰੇਟਿਵ ਨੂੰ ਦੱਸਣਾ ਪੈਣਾ। ਹੁਣ ਉਹਨਾਂ ਦੇ ਨਾਲ ਹੁਣ ਚੱਲ ਕੀ ਰਿਹਾ, ਹੁਣ ਸਿੱਖ ਕਲਚਰ ਪੈਦਾ ਹੋ ਗਿਆ ਤੇ ਅਸੀਂ ਉਹ ਲੰਗਰਾਂ ਦੇ ਰਾਹੀਂ ਜੋ ਕਰ ਰਹੇ ਹਾਂ ਉਹ ਉਹ ਸਾਡੇ ਸਾਹਮਣੇ ਆ। ਹੁਣ ਮੇਰਾ ਮਤਲਬ ਇਹ ਹੈ ਕਿ ਮੈਂ ਮੈਂ ਸਮਝ ਗਿਆ ਤੁਹਾਡੀ ਗੱਲ। ਮੇਰਾ ਮਤਲਬ ਇਹ ਹੈ ਕਿ ਮਤਲਬ ਉਹਨੂੰ ਜਦੋਂ ਅਸੀਂ ਲਿਖ ਕੇ ਲੈ ਆਉਂਦੇ ਹਾਂ, ਉਦੋਂ ਅਸੀਂ ਬਿਲਕੁਲ ਬੇਮੁਰਿਆਦ ਲਿਖ ਕੇ ਲੈ ਆਉਂਦੇ ਹਾਂ ਕਈ ਤਰ੍ਹਾਂ, ਕੋਈ ਗੱਲ ਨਹੀਂ। ਪਰ ਮੈਨੂੰ ਮੈਂ ਕਹਿਣਾ ਇਹ ਚਾਹੁੰਦਾ ਕਿ ਸਿੱਖ ਸ਼ਹਾਦਤ ਦਾ ਸਿੱਖ ਸੰਕਲਪ ਜਾਂ ਸਿੱਖ ਸ਼ਹਾਦਤ ਦਾ ਸਿੱਖ ਪ੍ਰਸੰਗ, ਇਹ ਦੋ ਗੱਲਾਂ ਨੇ। ਸਾਡੇ ਕੋਲ ਸਿੱਖ ਸ਼ਹਾਦਤ ਦਾ ਪ੍ਰਸੰਗ ਤਾਂ ਹੈ, ਸੰਕਲਪ ਜਿਹੜਾ ਉਹ ਬਾਣੀ ਵਿੱਚ ਪਿਆ ਹੈ, ਬੈਕ ਟੂ ਬਾਣੀ ਨਾਲ, ਬਾਣੀ ਦੀ ਰੌਸ਼ਨੀ ਵਿੱਚ ਹੀ ਉਹਨੂੰ ਅਸੀਂ ਬਾਹਰ ਲਿਆ ਸਕਦੇ ਹਾਂ। ਉਹ ਲਿਆਉਣਾ ਚਾਹੀਦਾ, ਪਰ ਉਹ ਕਿਵੇਂ ਹੋਏਗਾ? ਉਹ ਤਾਂ ਹੋਏਗਾ ਜੇ ਅਕੈਡਮਿਕਸ ਤੋਂ ਉਹਨੂੰ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।